ਦੋਸਤੋ, ਸਿਆਣੇ ਕਹਿੰਦੇ ਆ, ਦਾਨ ਤਿਲ ਸਮਾਨ, ਤਿਲ ਤਿਲ ਨਾਲ ਕਹਿੰਦੇ ਸਮੁੰਦਰ ਭਰ ਜਾਂਦਾ, ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ। ਤੇ ਅੱਜ ਮੇਰੇ ਪਿੰਡ ਕਲਿਆਣ ਸੁੱਖਾ ਦੇ ਇਸ ਉਦਮੀ ਨੌਜਵਾਨਾਂ ਨੇ ਹਸਨਪੁਰ ਲੁਧਿਆਣਾ ਬਾਈ ਗੁਰਪ੍ਰੀਤ ਮਿੰਟੂ ਜੀ ਜੋ ਸੰਸਥਾ ਚਲਾਉਂਦੇ ਆ, ਆਪ ਸਭ ਹੀ ਜਾਣਦੇ ਹੋ, ਉਹ ਸੰਸਥਾ ਲਈ ਇੱਥੋਂ ਸਰਫ ਘੱਲੀ ਜਾ ਰਹੀ ਆ। ਤੇ ਉਹ ਆਪਾਂ ਨੌਜਵਾਨਾਂ ਨਾਲ ਕਰਦੇ ਹਾਂ ਗੱਲ ਵੀ ਅੱਜ ਕਿੰਨੀ ਇੱਥੋਂ ਸਰਫ ਘੱਲੀ ਜਾ ਰਹੀ ਆ।
ਹਾਂਜੀ ਸਰ ਜੀ, 1 ਕੁਆਂਟਲ ਸਰਫ ਅਸੀਂ ਭੇਜ ਰਹੇ ਹਾਂ ਅੱਜ ਬਾਈ ਮਿੰਟੂ ਨੂੰ।
ਜਿਹੜਾ ਸੁਪਨਿਆਂ ਦਾ ਘਰ ਹਸਨਪੁਰ ਲੁਧਿਆਣਾ, ਉੱਥੇ ਭੇਜ ਰਹੇ ਹੋ ਜੀ?
ਹਾਂਜੀ ਹਾਂ।
ਤੇ ਅਸੀਂ ਤੁਹਾਨੂੰ ਇਸ ਜਿਹੜੇ ਉਦਮੀ ਸਾਡੇ ਪਿੰਡ ਦੇ ਨੌਜਵਾਨ ਆ ਜਾਂ ਕੁਝ ਸਮਾਂ ਕੱਢਦੇ ਆ ਸਾਂਝੇ ਕੰਮਾਂ ਲਈ, ਉਹਨਾਂ ਦੇ ਨਾਂ ਦੱਸ ਦਈਏ। ਸਤਪਾਲ ਮੰਗਲਾ, ਸੁਖਮੰਦਰ ਸਿੰਘ ਕਿੰਦੀ ਆਟੋ, ਰਾਜੂ Manjit Singh Raju ਜੋ ਮੇਨ ਉਪਰਾਲਾ ਕਰਦੇ ਆ, ਬਾਈ ਸੁਰਜੀਤ ਸਿੰਘ ਸੀਤਾ, ਬਾਈ ਡਾਕਟਰ ਅਜੀਤਪਾਲ ਤੇਜੀ ਕਲਿਆਣ ਸੁੱਖਾ, ਬਾਈ ਗੁਰਚੇਤ ਸਿੰਘ, ਬਾਈ ਸੋਨੀ DMC lab bus stand Kalyan Sukha. ਸੋ ਦੋਸਤੋ, ਇਹਨਾਂ ਨੌਜਵਾਨਾਂ ਦੇ ਉੱਦਮ ਸਦਕਾ ਆ ਪਿੰਡ ਆਸ-ਪਾਸ ਦੇ ਇਲਾਕੇ ਵਿੱਚੋਂ ਸੇਵਾ ਇਕੱਠੀ ਹੋਈ ਆ, ਜੋ ਕੱਲ੍ਹ ਨੂੰ ਇਹ ਹਸਨਪੁਰ ਲੁਧਿਆਣਾ ਲਿਜਾ ਰਹੇ ਆ। ਜੇ ਕਿਸੇ ਨੇ ਆਪਣਾ ਦਾਨ ਭੇਜਣਾ ਹੋਵੇ ਤਾਂ ਸਕਰੀਨ 'ਤੇ ਚੱਲ ਰਹੇ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ।